ਜਦੋਂ راہਲ ગાંધી ਜੀ ਨੇ ਆਪਣੇ ਕਾਰਜਾਲੇ ਤੇ ਝੰਡਾ ਲਹਿਰਾਇਆ ਤਾਂ ਉਸ ਮੌਕੇ ਤੇ ਉਹਨਾਂ ਦੇ ਨਾਲ ਸੀਗੇ ਜਗਦੀਸ਼ ਟੈਟਲਰ ਹੁਣ ਸਾਨੂੰ ਸਭ ਨੂੰ ਪਤਾ ਹੈ ਕਿ ਜਗਦੀਸ਼ ਟੈਟਲਰ ਦਾ ਜਿਹੜੇ ਸਿੱਖਾਂ ਦੀ ਨਸਲ ਖੁਸ਼ੀ ਹੋਈ ਸੀ ਉਹਦੇ ਚ ਕਿੰਨਾ ਵੱਡਾ ਹੱਥ ਹੈ ਤਾਂ ਹੈਰਾਨ ਨਹੀਂ ਹੁੰਦੀ ਇਸ ਗੱਲ ਦੀ ਕਿ راہਲ ਗਾਂਧੀ ਜੀ ਜੋ ਕਹਿੰਦੇ ਨੇ ਕਿ ਮੈਂ ਸਭ ਨਾਲ ਪਿਆਰ ਕਰਦਾ ਹਾਂ ਔਰ ਸਿੱਖਾਂ ਵਾਸਤੇ ਮੇਰੇ ਦਿਲ ਚ ਬਹੁਤ ਹਮਦਰਦੀ ਹੈ ਪੰਜਾਬ ਚਾ ਕੇ ਉਹ ਜੀ ਗੱਲਾਂ ਕਰਦੇ ਨੇ ਤੇ ਫਿਰ ਇਹ ਬੰਦਾ ਉੱਥੇ ਕੀ ਕਰ ਰਿਹਾ ਸੀਗਾ ਸੋ ਇਹ ਸਵਾਲ ਜਿਹੜਾ ਉਹਨਾਂ ਨੂੰ ਪੁੱਛਣਾ ਬਣਦਾ ਸਾਡਾ ਕਿ ਤੁਹਾਡੀ ਕੀ ਮਜਬੂਰੀ ਹੈ ਕੀ ਮੁਸ਼ਕਲ ਹੈ ਤੁਹਾਡੀ ਕਿ ਤੁਸੀਂ ਉਸ ਬੰਦੇ ਨੂੰ ਨਾਲ ਰੱਖਦੇ ਹੋ ਜਿਹਨੇ ਸਿੱਖਾਂ ਦਾ ਇਹਨਾਂ ਭਾਰੀ ਨੁਕਸਾਨ ਕੀਤਾ ਸੀਗਾ 84 ਦੇ ਦੰਗੇ ਹੋਏ ਸੀਗੇ ਔਰ ਹਜ਼ਾਰਾਂ ਲੋਕਾਂ ਨੇ ਕਿਹਾ ਆ ਕਿ ਉਹਦੇ ਜਗਦੀਸ਼ ਟੈਟਲਰ ਦਾ ਬਹੁਤ ਵੱਡਾ ਯੋਗਦਾਨ ਹੈ ਇਹ ਅੱਗੇ ਲੱਗ ਕੇ ਜਿਹੜੀਆਂ ਸੀਗੀਆਂ ਪੀੜਾਂ ਸੀ ਉਹਨਾਂ ਨੂੰ ਕਹਿ ਰਿਆ ਸੀਗਾ ਉਹਨਾਂ ਨੂੰ ਅੱਗੇ ਵਧ ਕੇ ਸਿੱਖਾਂ ਨੂੰ ਨੁਕਸਾਨ ਕਰਨ ਵਾਸਤੇ ਕਹਿ ਰਿਆ ਸੀ ਤਾਂ ਸੋ ਮੈਂ ਇਹ ਹੀ ਸਵਾਲ ਮੈਂ ਦੁਬਾਰਾ ਪੁੱਛਣ ਲੱਗਾ ਕਿ ਸਾਡੇ ਜਿਹੜੇ ਅਮਲਸਰ ਦੇ ਨੰਬਰ ਪਾਰਲੀਮੈਂਟ ਸਾਹਿਬ ਨੇ ਇਹ ਵੀ ਇਤਿਹਾਰ ਦੱਸ ਸੀਗੇ ਤਾਂ ਕੀ ਇਹਨਾਂ ਨੂੰ ਇਹਨਾਂ ਦਾ ਕੋਈ ਦੱਸਣਾ ਨਹੀਂ ਬਣਦਾ ਰਾਹੁਲ ਗਾਂਧੀ ਜੀ ਨੂੰ ਕਿ ਰਾਹੁਲ ਗਾਂਧੀ ਜੀ ਅਸੀਂ ਇਹੋ ਜਿਹੇ ਬੰਦੇ ਨਾਲ ਨਾ ਰੱਖੀਏ ਇਹ ਸਵਾਲ ਇਹਨਾਂ ਨੂੰ ਕਰਨੇ ਬਣਦੇ ਨੇ ਔਰ ਇਹਨਾਂ ਦੇ ਸਾਨੂੰ ਜਵਾਬ ਵੀ ਜਦੋਂ ਰਾਹੁਲ ਗਾਂਧੀ ਜੀ ਨੇ ਆਪਣੇ ਕਾਰਜਾਲੇ ਤੇ ਝੰਡਾ ਲਹਿਰਾਇਆ ਤਾ ਉਸ ਮੌਕੇ ਤੇ ਉਹਨਾਂ ਦੇ ਨਾਲ ਸੀਗੇ ਜਗਦੀਸ਼ ਟੈਟਲਰ ਹੁਣ ਸਾਨੂੰ ਸਭ ਨੂੰ ਪਤਾ ਹੈ ਕਿ ਜਗਦੀਸ਼ ਟੈਟਲਰ ਦਾ ਜਿਹੜੇ ਸਿੱਖਾਂ ਦੀ ਨਸਲ ਖੁਸ਼ੀ ਹੋਈ ਸੀ ਉਹਦੇ 'ਚ ਕਿੰਨਾ ਵੱਡਾ ਹੱਥ ਹੈ ਤਾਂ ਹੈਰਾਨ ਨਹੀਂ ਹੁੰਦੀ ਇਸ ਗੱਲ ਦੀ ਕਿ ਰਾਹੁਲ ਗਾਂਧੀ ਜੀ ਜੋ ਕਹਿੰਦੇ ਨੇ ਕਿ ਮੈਂ ਸਭ ਨਾਲ ਪਿਆਰ ਕਰਦਾ ਹਾਂ ਔਰ ਸਿੱਖਾਂ ਵਾਸਤੇ ਮੇਰੇ ਦਿਲ 'ਚ ਬਹੁਤ ਹਮਦਰਦੀ ਹੈ ਪੰਜਾਬ 'ਚ ਕਿਹੋ ਜਿਹੀ ਗੱਲਾਂ ਕਰਦੇ ਨੇ ਤੇ ਫਿਰ ਇਹ ਬੰਦਾ ਉੱਥੇ ਕੀ ਕਰ ਰਿਹਾ ਸੀਗਾ ਸੋ ਇਹ ਸਵਾਲ ਜਿਹੜਾ ਉਹਨਾਂ ਨੂੰ ਪੁੱਛਣਾ ਬਣਦਾ ਸਾਡਾ ਕਿ ਤੁਹਾਡੀ ਕੀ ਮਜਬੂਰੀ ਹੈ ਕੀ ਮੁਸ਼ਕਲ ਹੈ ਤੁਹਾਡੀ ਕਿ ਤੁਸੀਂ ਉਸ ਬੰਦੇ ਨੂੰ ਨਾਲ ਰੱਖਦੇ ਹੋ ਜਿਹਨੇ ਸਿੱਖਾਂ ਦਾ ਇਨਾ ਭਾਰੀ ਨੁਕਸਾਨ ਕੀਤਾ ਸੀਗਾ 84 ਦੇ ਦੰਗੇ ਹੋਏ ਸੀਗੇ ਔਰ ਹਜ਼ਾਰਾਂ ਲੋਕਾਂ ਨੇ ਕਿਹਾ ਆ ਕਿ ਉਹਦੇ ਜਗਦੀਸ਼ ਟੈਟਲਰ ਦਾ ਬਹੁਤ ਵੱਡਾ ਯੋਗਦਾਨ ਹੈ ਇਹ ਅੱਗੇ ਲੱਗ ਕੇ ਜਿਹੜੀਆਂ ਸੀਗੀਆਂ ਭੀੜਾਂ ਸੀ ਉਹਨਾਂ ਨੂੰ ਕਹਿ ਰਿਹਾ ਸੀਗਾ ਉਹਨਾਂ ਨੂੰ ਅੱਗੇ ਵਧ ਕੇ ਸਿੱਖਾਂ ਨੂੰ ਨੁਕਸਾਨ ਕਰਨ ਵਾਸਤੇ ਕਹਿ ਰਿਹਾ ਸੀ ਤਾਂ ਸੋ ਮੈਂ ਇਸ ਸਵਾਲ ਮੈਂ ਦੁਬਾਰਾ ਪੁੱਛਣ ਲੱਗਾ ਕਿ ਸਾਡੇ ਜਿਹੜੇ ਅੰਮ੍ਰਿਤਸਰ ਦੇ ਨੰਬਰ ਪਾਰਲੀਮੈਂਟ ਸਾਹਿਬ ਨੇ ਕਿੱभी ਉੱਥੇ ਹਾਜ਼ਰ ਸੀਗੇ ਤਾਂ ਕੀ ਇਹਨਾਂ ਨੂੰ ਇਹਨਾਂ ਦਾ ਕੋਈ ਦੱਸਣਾ ਨਹੀਂ ਪੈਂਦਾ ਰਾਹੁਲ ਗਾਂਧੀ ਜੀ ਨੂੰ ਕਿ ਰਾਹੁਲ ਗਾਂਧੀ ਜੀ ਅਸੀਂ ਇਹੋ ਜਿਹੇ ਬੰਦੇ ਨਾਲ ਨਾ ਰੱਖੀਏ ਇਹ ਸਵਾਲ ਇਹਨਾਂ ਨੂੰ ਕਰਨੇ ਪੈਂਦੇ ਨੇ ਔਰ ਇਹਨਾਂ ਦੇ ਸਾਨੂੰ ਕਿ ਅੱਜ ਇੱਕ ਤਸਵੀਰ ਜਿਹੜੀ ਬਹੁਤ ਵਾਇਰਲ ਹੋ ਰਹੀ ਹੈ ਬਹੁਤ ਵਾਇਰਲ ਹੋਈ ਹੈ ਕਿ ਕਾਂਗਰਸ ਦੇ ਆਗੂ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਜੀ ਦੀ ਬੀਤੇ ਕੱਲ 15 ਅਗਸਤ ਵਾਲੇ ਦਿਨ ਇੱਕ ਆਜ਼ਾਦੀ ਜਸ਼ਨਾਂ ਦੇ ਵਿੱਚ ਜਿੱਥੇ ਉਹ ਸ਼ਾਮਲ ਹੋਏ ਉੱਥੇ ਉਹਨਾਂ ਦੇ ਪਿੱਛੇ ਉਹਨਾਂ ਦੇ ਉਹਲੇ ਦੇ ਵਿੱਚ ਜਿਹੜਾ ਵਿਅਕਤੀ ਖੜਾ ਉਹ ਹੋਰ ਨਹੀਂ ਕੋਈ ਸਿੱਖਾਂ ਦਾ ਕਾਤਲ ਜਿਹੜਾ ਜਗਦੀਸ਼ ਕਾਤਲ ਅੱਥਾ ਮੈਂ ਮੇਰਾ ਮੰਨਣਾ ਹੈ ਕਿ ਜਿਹੜਾ ਕਾਂਗਰਸ ਦਾ ਹੱਥ ਹੈ ਕਾਂਗਰਸ ਦਾ ਹੱਥ ਜਿਹੜਾ ਉਹ ਸਿੱਖਾਂ ਦੇ ਜਿਹੜੇ ਕਾਤਲ ਆ ਉਹਨਾਂ ਦੇ ਸਾਥ ਰਿਹਾ ਹਮੇਸ਼ਾ ਰਹੇਗਾ ਅੱਜ ਵੀ ਹੈ ਪਹਿਲਾਂ ਵੀ ਸੀਗਾ ਇਨਦਾ ਹੱਥ ਜਿਹੜਾ ਹਮੇਸ਼ਾ ਹੀ ਸਾਡੇ ਸਿੱਖਾਂ ਦੇ ਕਾਤਰਾਂ ਦੇ ਨਾਂ ਤੇ ਆ ਮੇਰਾ ਮਨ ਹੋ ਦੁਖੀ ਹੋਇਆ ਕਿ ਉਸ ਪ੍ਰੋਗਰਾਮ ਦੇ ਵਿੱਚ ਬਿਲਕੁਲ ਨੇੜੇ ਗੁਰੂ ਨਗਰੀ ਅੰਮ੍ਰਿਤਸਰ ਤੋਂ ਸਾਡੇ ਐਮਪੀ ਸਾਹਿਬ ਲੋਕ ਸਭਾ ਮੈਂਬਰ ਸਰਦਾਰ ਗਜਜੀਤ ਸਿੰਘ ਔਇਲਾ ਵੀ ਸਨ ਮੈਂ ਕਹਿਣਾ ਚਾਹੁੰਦਾ ਪੰਜਾਬ ਦੇ ਕਾਂਗਰਸੀ ਲੀਡਰਾਂ ਨੂੰ ਕਿ ਕਿਤੇ ਇੱਕ ਵਾਰ ਹਾ ਦਾ ਨਾ ਦਾ ਤੇ ਮਾਰੋ ਇੱਕ ਵਾਰ ਕਿਤੇ ਕਹੋ ਦੇ ਹੀ ਸੋਲ ਗਾਂਧੀ ਨੂੰ ਉਹ ਸਿੱਖਾਂ ਦੇ ਕਾਤਲਾਂ ਨੂੰ ਕਾਂਗਰਸ ਦੇ ਵਿੱਚੋਂ ਕੱਢੇ ਅਜੇ ਤੱਕ ਕਦੀ ਕਿਸੇ ਨੇ ਨਹੀਂ ਕਿਹਾ ਮੈਂ ਕਹਿਣਾ ਚਾਹੁੰਦਾ ਰਾਜਾ ਬੜਿੰਗ ਜੀ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਪ੍ਰਤਾਪ ਬਾਜਵਾ ਜੀ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਮੈਂ ਕਹਿਣਾ ਚਾਹੁੰਦਾ ਚੰਨੀ ਜੀ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਮੈਂ ਕਹਿਣਾ ਚਾਹੁੰਦਾ ਪ੍ਰਗਟ ਸਿੰਘ ਉਹਨਾਂ ਨੂੰ ਖਿਆਲਾ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ ਜਿਹੜੇ ਕਾਂਗਰਸ ਦੇ ਐਮਪੀ ਨੇ ਐਸੇਲੇ ਬੜੇ ਉਹਨਾਂ ਸਭ ਨੂੰ ਕਹਿਣਾ ਚਾਹੁੰਦਾ ਇੱਕ ਵਾਰੀ ਆਖੋ ਹਿੰਮਤ ਹੈ ਇੱਕ ਵਾਰੀ ਆਖੋ ਕਾਂਗਰਸ ਨੂੰ ਇੱਕ ਵਾਰੀ ਆਖੋ ਰੋਹ ਗਾਂਧੀ ਨੂੰ ਇਹ ਜਿਹੜੇ ਸਿੱਖਾਂ ਦੇ ਕਾਤਲ ਨੇ ਇਹਨਾਂ ਨੂੰ ਕੱਢੋ ਕਾਂਗਰਸ ਦੇ ਵਿੱਚੋਂ ਅੱਜ ਤੱਕ ਤੇ ਕਿਸੇ ਕਾਂਗਰਸੀ ਲੀਡਰ ਨੇ ਕੀ ਆ ਪੰਜਾਬ ਦੇ ਕਿਸੇ ਕਾਂਗਰਸੀ ਲੀਡਰ ਦੀ ਹਿੰਮਤ ਦੇ ਪਈ ਜੋ ਸੋਨੀਆ ਗਾਂਧੀ ਨੂੰ ਜਾਂ ਰੋਹ ਗਾਂਧੀ ਨੂੰ ਕਹਿ ਸਕਣ ਕਿ ਇਹਨਾਂ ਨੂੰ ਕਾਂਗਰਸ ਚੋਂ ਕੱਢੋ ਥੋੜੀ ਮੈਂ ਕਹਿੰਦਾ ਕਿ ਇੰਨੀਆਂ ਗੱਲਾਂ ਕਰਦੇ ਹੋ ਰੋਜ਼ ਸਵੇਰੇ ਉੱਠ ਕੇ ਸੋਸ਼ਲ ਮੀਡੀਆ ਤੇ ਤੁਸੀਂ ਸ਼ੋਅ ਬਚਾਇਆ ਹੁੰਦਾ ਹਯਾਰਾ ਸਿੱਖ ਜਾਂ ਦਿਨ ਦਿਹਾੜੇ ਜਿੰਦੇ ਸਾੜ ਤੇ ਉਹ ਉਹ ਲੋਕ ਅੱਜ ਕਾਗਜ਼ਸ ਦੀ ਬੁੱਖਲ 'ਚ ਬੈਠੇ ਐ ਤੇ ਆਪਾਂ ਕਦੀ ਹਾਰਾ ਨਾੜਾ ਨਹੀਂ ਮਾਰਿਆ ਕਿੱਥੇ ਭਲਾਊਗਾ ਆਪਣਾ ਬਾਦੋ ਦਹੀ ਇੱਕ ਵਾਰ ਇੰਨੀਆਂ ਪੰਜਾਬ ਦੀਆਂ ਗੱਲਾਂ ਕਰਦੇ ਹੋ ਇੰਨੀਆਂ ਸਿੱਖਾਂ ਦੇ ਕਾਵੀਆਂ ਗੱਲਾਂ ਕਰਦੇ ਹੋ ਰੋਜ਼ ਸੂਏ ਦੇ ਪੰਜਾਬ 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 ਤੁਸੀਂ ਕੀਤਾ ਹੁੰਦਾ ਇੱਕ ਵਾਰ ਬੋਲੋ ਦਹੀ ਇੱਕ ਵਾਰ ਬੋਲੋ ਉਹਨਾਂ ਸਿੱਖਾਂ ਦੇ ਬਾਰੇ 'ਚ ਯਾਦ ਇੱਕ ਵਾਰ ਬੋਲੋ ਜਿਹੜੇ ਸਿੱਖ ਕਤਲ ਹੋ ਗਏ ਸੀ ਉਹਨਾਂ ਦੇ ਕਾਤਲਾਂ ਦੇ ਬਾਰੇ ਬੋਲੋ ਇੱਕ ਵਾਰ ਰੋਲ ਗਾਂਧੀ ਨੂੰ ਰਾਜਾ ਬੜਿੰਗ ਜੀ ਪ੍ਰਤਾਪ ਬਾਜਵਾ ਜੀ ਖੈਰਾ ਜੀ ਚੰਨੀ ਜੀ ਪਤਗੜ ਜੀ ਬੋਲੋ ਇੱਕ ਵਾਰ ਇੱਕ ਵਾਰ ਕਹੋ ਉਹਨਾਂ ਨੂੰ ਵੀ ਸਿੱਖਾਂ ਦੇ ਕਾਤਲਾਂ ਨੂੰ ਜਿਹੜਾ ਉਹ ਕਾਂਗਰਸ ਦੇ ਵਿੱਚੋਂ ਕੱਢਿਆ ਜਾਵੇ ਮੈਂ ਇਹ ਕਹਿਣਾ ਚਾਹੁੰਦਾ ਸੀ ਪਰ ਮੇਰਾ ਮੰਨਣਾ ਮੈਂ ਸਮਝਦਾ ਕਿ ਕਾਂਗਰਸ ਦਾ ਹੱਥ ਹਮੇਸ਼ਾ ਸਿੱਖਾਂ ਦੇ ਕਾਤਲਾਂ ਦੇ ਸਾਥ ਰਿਹਾ ਰਹੂਗਾ ਇਹ ਨਹੀਂ ਹਾਰ ਸਕਦੀ ਕਾਂਗਰਸ ਹਮੇਸ਼ਾ ਸਾਡੇ ਕਾਤਲਾਂ ਦਾ ਖੜਦੀ ਹੈ ਪੰਜਾਬ ਦੇ ਜਿਹੜੇ ਲੀਡਰ ਨੇ ਇਹਨਾਂ ਕੋਈ ਜਵਾਬ ਨਹੀਂ ਕਿਦਰ ਜਵਾਬ ਤੇ ਦੇਉਂਦੇ